ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਸਵੇਰ ਦਾ ਟਾਈਮ ਹੋ ਗਿਆ, ਪੌਣੇ ਸੱਤ ਦਾ ਟਾਈਮ ਹੋ ਗਿਆ। ਤੇ ਇੱਕ ਤਾਂ ਮੈਂ ਗੋਹਾ ਸੁੱਟ ਕੇ ਆਉਣਾ ਸੀ, ਚਾਹ ਚੂ ਕਰਕੇ ਹਟੀ ਹਾਂ ਦੂਜੀ ਵਾਰ ਵਾਲੀ। ਤੇ ਮੈਂ ਜਸ਼ਨ ਨੂੰ ਕਹਿ ਰਹੀ ਸੀ, ਮੈਂ ਕਿਹਾ ਸਿੱਟਿਆ ਮੈਂ ਗੋਹਾ ਪੁੱਤ ਤੇ ਤੇਰੀ ਰੋਟੀ ਬਣਾ ਦਾਂ ਪਹਿਲਾਂ। ਤੇ ਇਹ ਤਾਂ ਕਹਿੰਦਾ ਮੰਮੀ ਰੋਟੀ ਬਣਾ ਦੇ, ਮੈਂ ਨਹਾਉਣਾ ਬਸ। ਤੇ ਅੱਜ ਇਹਨਾਂ ਦੇ ਸਕੂਲ ਦੇ ਵਿੱਚ ਮੈਨੂੰ ਲੱਗਦਾ ਜਸ਼ਨ ਉਹ ਕਰਾਉਣਗੇ ਡੈਕੋਰੇਟ ਹਨਾ, ਕਲਾਸ ਕਲੂਸ ਤੇ ਹੋਰ ਦੀਵੇ ਦੂਵੇ ਬਣਾਉਂਦੇ ਹੁੰਦੇ ਜਿਹੜੇ ਹਨ। ਹੂੰ ਹੂੰ ਤੇ ਬਾਕੀ ਜਿਹੜੇ ਭੈਣ ਭਰਾ ਨਵੇਂ ਹੁੰਦੇ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਤੇ ਬਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਤੇ ਆਪਾਂ ਚੱਕ ਰਹੇ ਸੀ ਬਿਸਤਰੇ। ਮੈਂ ਤਾਂ ਆਪ ਜਦੋਂ ਉੱਠਦੀ ਹੁੰਦੀ ਨਾਲ ਦੀ ਨਾਲ ਹੀ ਕੰਬਲ ਤੈਅ ਲਾ ਦਿੰਦੀ ਹਾਂ, ਇਹਨਾਂ ਦੇ ਪਿਓ ਪੁੱਤਾਂ ਦੇ ਬਿਸਤਰੇ ਪਏ ਰਹਿੰਦੇ। ਮੈਂ ਜਸ਼ਨ ਨੂੰ ਆਖਿਆ, ਮੈਂ ਕਿਹਾ ਡਿਊਟੀ ਪੂਰੀ ਕਰਿਆ ਕਰ ਆਪਦੀ, ਤੂੰ ਬਿਸਤਰਾ ਚੱਕਿਆ ਕਰ। ਹੂੰ ਆਦਤ ਬਣ ਜਾਂਦੀ ਪੁੱਤ। ਤੇ ਉਰੇ ਕਰੀ ਹੱਥ ਦੀ ਲੋਈ, ਤੇ ਲੋਈ ਦਾ ਕੀ ਕਰਿਆ ਸੀ? ਗਿਆ ਤਾਂ ਹੈ ਨਹੀਂ ਤੂੰ ਖੇਤ।
ਆ ਪਾਪਾ ਕਹਿੰਦਾ ਘੰਟਾ ਅੱਧਾ ਘੰਟਾ ਦਾ ਪਾਣੀ ਲਾਉਣਾ ਹੈ।
ਕਰੀ ਉਰੇ ਚਲਾ ਕੇ ਨਾਲ ਰਹਿ ਮਾਰਾ। ਕੀ ਆਦਾ ਪਾਪਾ?
ਐ ਦੋ ਤਾਂ ਕਿਆਰੇ ਲਾਉਣੇ ਆ, ਬਾਕੀ ਸਾਰਿਆਂ ਤੇ ਤਾਂ ਲਾਇਆ।
ਹੋਰ ਜੀ ਮੁੰਡੇ ਨੇ ਲੋਈ ਕੱਢੀ ਸਾਡੇ ਨੇ, ਪਾਣੀ ਲਾਊਗਾ। ਹੂੰ ਨਾਲੇ ਖੇਤ ਖੇਤ ਗਿਆ ਹੈ, ਖੇਤ ਗਿਆ ਨਹੀਂ ਉਹ ਐਡੀਆਂ ਐਡੀਆਂ ਬਾਸੀਆਂ।
ਪਾਣੀ ਦਾ ਕੀ ਯਾਰ, ਗੇੜਾ ਨਿਆਣਾ ਹੈ।
ਹੋਰ ਲਓ ਜੀ, ਆਪਾਂ ਬਣਾਉਣ ਲੱਗ ਗਏ ਜਸ਼ਨ ਦੀ ਰੋਟੀ। ਗੋਹਾ ਮੇਰਾ ਪਿਆ ਹਜੇ ਸਿੱਟਣ ਵਾਲਾ, ਤੇ ਮੈਂ ਕਿਹਾ ਚਲੋ ਪਹਿਲਾਂ ਇਹਨੂੰ ਰੈਡੀ ਕਰਦਾ। ਰੋਟੀ ਰੋਟੀ ਬਣਾ ਲਿਆ ਰੈਡੀ ਤਾਂ ਕੀ ਕਰਨਾ ਜੀ, ਆਪੇ ਹੋ ਜਾਂਦਾ ਤਿਆਰ। ਤੇ ਫੇਰ ਮੈਂ ਕਿਹਾ ਚਲ ਗੋਹਾ ਸਿੱਟਿਆ ਆਊਂਗੀ। ਇੱਕ ਥੋੜੀ ਜਿਹੀ ਕਾਹਲ ਕਰੀ ਜਾਂਦਾ ਅੱਜ, ਨਹੀਂ ਤਾਂ ਨਹੀਂ ਨਹੀਂ ਤਾਂ ਉਹ ਅੱਠ ਵਜੇ ਸਕੂਲ ਲੱਗਦਾ, ਮੰਮੀ ਸਾਢੇ ਸੱਤ ਜਾਊਂਗਾ ਅੱਜ ਆਦਾ ਮੈਂ। ਤੇ ਕਹਿੰਦਾ ਅਸੀਂ ਕਲਾਸ ਡੈਕੋਰੇਟ ਕਰਨੀ ਆ ਕਿ ਦੀਵਾਲੀ ਦਾ ਕਰਕੇ, ਅੱਗੇ ਮੇਰੇ ਸਾਰੇ ਆੜੀ ਆ ਕੇ ਸੁਨੇਹਾ ਆਉਣਗੇ। ਮੈਂ ਕਿਹਾ ਚੱਲ ਜਾ ਵੜਾ। ਉਹ ਤਾਂ ਅੱਠ ਵਜੇ ਲੱਗਦਾ ਸੀ ਸਕੂਲ ਤੇ, ਪਰ ਅੱਜ ਆਦਾ ਸਾਢੇ ਸੱਤ ਜਾਊ। ਬਾਕੀ ਜੀ ਕੱਲ ਆਪਣਾ ਬਲੌਗ ਨਹੀਂ ਆਇਆ, ਬਣਿਆ ਹੀ ਨਹੀਂ ਜੀ। ਬਸ ਵੀ ਆਦੇ ਹੁੰਦੇ ਆ ਜਦੋਂ ਸਟਾਰਟ ਕਰ ਲਈਏ ਹਨਾ, ਫਿਰ ਤਾਂ ਅੱਗੇ ਦੀ ਅੱਗੇ ਬਣੀ ਜਾਂਦਾ ਹਨਾ ਵਧੀਆ। ਪਰ ਜਦੋਂ ਸਟਾਰਟ ਨਹੀਂ ਹੁੰਦਾ ਬਸ ਫਿਰ ਕੁਛ ਐ ਲਾਲਚ ਹੋ ਜਾਂਦਾ ਵੀ ਵੀ ਨਰਮਾ ਨਿਮੇੜ ਲਈਏ ਹਨਾ। ਕੱਲ ਤਾਂ ਬਹੁਤ ਖਿੱਚਣਾ ਉਹ ਕਰਿਆ ਵੀ ਐ ਸੀਗਾ ਵੀ ਅੱਜ ਨਿਬੜ ਜੇ ਹਨਾ, ਵੀ ਲਾਲਚ ਕਰਿਆ ਕੱਲ ਤਾਂ ਬਹੁਤ ਜ਼ਿਆਦੇ। ਕੱਲ ਤਾਂ ਸਮਾਂ ਦੀ ਆਪਾਂ ਰੋਜ਼ ਨਾਲੋਂ ਅੱਧਾ ਘੰਟਾ ਪੌਣਾ ਜ਼ਿਆਦੇ ਲਾ ਕੇ ਆਏ।
ਲੈ ਦੇਸੀ ਘਿਓ ਵਾਲੇ।
ਹੂੰ ਦੇਸੀ ਘਿਓ ਵਾਲੇ ਫਿਰ ਐਂ ਹੀ ਖਾਂਦਾ ਇਹ ਪੋਲੀਆਂ ਰੋਟੀਆਂ, ਸਕੂਲ ਚ ਸੁੱਕ ਜਾਂਦੀਆਂ। ਉਦੋਂ ਜਿੱਦੇ ਤਾਂ ਮੈਂ ਉਹ ਕਰੀ ਜਾਂਦੀ ਸੀਗੀ, ਪੈਂਟ ਨੀ ਖੁੱਲੀ ਕਰੀ ਇਹਨੇ ਮੌਕੇ ਤੇ ਆਖਿਆ ਤੇ ਮੰਮੀ ਨੇ ਊਂ ਪਕਾ ਦੀਆਂ ਨਾਰਮਲ ਤੇ ਸੁੱਕ ਗਈਆਂ ਸਕੂਲ ਦੇ ਵਿੱਚ, ਮੰਮੀ ਸਵਾਦ ਨਹੀਂ ਲੱਗੀ ਰੋਟੀ। ਹਾਂ ਪੁੱਤ, ਹਾਂ ਇੱਥੇ ਮੇਜ਼ ਤੇ ਹੋਊਗੀ।
ਭਰਿਆ ਬੱਠਲ ਤਾਂ ਨਹੀਂ ਚੱਕੀ ਦਾ, ਮੂਹਰੇ ਵੱਜੇ, ਖਾਲੀ ਤਾਂ ਚੱਕਿਆ ਜਾਂਦਾ ਹੀ। ਤੇ ਲਓ ਜੀ, ਮੰਮੀ ਬੋਕਰ ਲਾਈ ਜਾਂਦੇ ਆ ਤੇ ਆਪਾਂ ਸਿੱਧੀ ਆ ਬਸ ਦੋ ਦਾ ਗੋਹਾ, ਫਿਰ ਜਸ਼ਨ ਦੇ ਡੈਡੀ ਨੇ ਜਾਣਾ, ਜਸ਼ਨ ਨੂੰ ਛੱਡ। ਰਾਮ ਖਾ ਲੈ,
ਹੂੰ।
ਨਿਰਨੇ ਕਾਲਜੇ ਖਾਇਆ ਕਰ ਪੁੱਤ, ਰੋਟੀ ਖਾ ਲੈਣਾ ਫੇਰ ਕੀ ਫਾਇਦਾ ਗਾ। ਹੂੰ ਤੜਕੇ ਜਦੋਂ ਉੱਠਦਾ ਹੁੰਦਾ ਨਾ ਉਦੋਂ ਖਾਇਆ ਕਰ। ਓਕੇ। ਲਓ ਜੀ, ਜਸ਼ਨ ਆਪਣਾ ਹੋ ਗਿਆ ਤਿਆਰ, ਬਸ ਇਹਨੇ ਜਾਣਾ ਹੀ ਆ। ਗੋਹਾ ਕੂੜਾ ਸਿੱਟਤਾ ਆਪਾਂ ਤੇ ਹੁਣ ਪੀਵਾਂਗੇ ਦੂਜੀ ਵਾਰ ਵਾਲੀ ਚਾਹ, ਫਿਰ ਗਾਂਹ ਵਾਲੇ ਕੰਮ ਤੇ ਹੋ ਜਾਂਗੇ। ਝਾੜੂ ਚੱਕ ਲਾਂਗੇ, ਮੈਂ ਚੱਕ ਲੂੰ ਝਾੜੂ ਤੇ ਲਾ ਦੂੰ ਪੋਚਾ ਮਗਰ ਮਗਰ, ਤੇ ਮੰਮੀ ਆਪਣੇ ਕੱਪੜੇ ਭਜਾ ਦੇਣਗੇ। ਤੇਰਾ ਪਸ਼ੂ ਵਾਲਾ ਕੰਮ ਨਿਬੜ ਗਿਆ। ਜਸ਼ਨ ਦੇ ਡੈਡੀ ਜਸ਼ਨ ਨੂੰ ਛੱਡ ਕੇ ਤੇ ਫੇਰ ਪਿਆ ਦੇਣਗੇ ਆ ਕੇ ਪਸ਼ੂਆਂ ਨੂੰ ਪਾਣੀ, ਬਾਹਰ ਬੂਰ ਬੰਨ ਦੇਣਗੇ। ਇਹਨਾਂ ਦੀ ਡਿਊਟੀ ਹੁੰਦੀ ਆ ਬਾਹਰ ਬੰਨਣ ਦੀ, ਪਾਣੀ ਪਿਆਉਣ ਦੀ। ਤੇ ਬਸ ਫਿਰ ਮੰਮੀ ਮੋਟਾ ਮੋਟਾ ਜਿਹੜਾ ਗੋਹਾ ਹੁੰਦਾ ਦੂਜੀ ਵਾਰ ਵਾਲਾ ਉਹ ਸਿੱਟ ਦੇਣਗੇ ਬੋਕਰ ਮਾਰ ਕੇ। ਤੇ ਦੇਖੋ ਕਿੰਨਾ ਬੂਰ ਆਪਣੀ ਬੇਰੀ ਤੇ ਜਸ਼ਨ ਐਕਟੀ ਜਿਹੜਾ ਬੇਰ ਲੱਗੇ ਪਏ ਨਿੱਕੇ ਨਿੱਕੇ।
ਹੂੰ।
ਹੂੰ ਪਹਿਲਾਂ ਵਾਂਗੂ ਫੇਰ ਲੱਗਣਗੇ ਪੇਂਡੂ ਬੇਰ, ਦੇਖ ਨਿੱਕੇ ਨਿੱਕੇ ਲੱਗ ਰਹੇ ਕਿੰਨੇ। ਡੱਟੀ ਪਈ ਆ ਜਸ਼ਨ, ਬੱਲੇ ਬੱਲੇ ਹੋ ਜੂਗੀ ਪਹਿਲਾਂ ਵਾਂਗੂ ਫੇਰ।
ਬਸ ਨੇਰੀ ਨੂਰੀ ਨਾ ਆਵੇ ਹੁਣ।
ਨਹੀਂ, ਹੁਣ ਤਾਂ ਨਹੀਂ ਆਉਂਦੀ ਫੇਰ ਵੀ।
ਪਿਛਲੇ ਗਣੀ ਆਈਆਂ ਸੀਗੀਆਂ ਤਾਂ ਝੜ ਗਿਆ ਸੀ।
ਫਿਰ ਹਾਂ, ਉਹ ਉਹਦੇ ਨਾਲ ਐ ਬੂਰ ਜਿਹਾ ਝੜ ਜਾਂਦਾ, ਪਰ ਫੇਰ ਵੀ ਸਿਆਲ ਦੇ ਕਿੰਨੇ ਲੱਗੇ ਸੀ ਬੇਰ, ਬਹੁਤ ਜ਼ਿਆਦਾ ਲੱਗੇ ਸੀ। ਲਓ ਜੀ, ਜਸ਼ਨ ਆਪਣਾ ਜਾ ਵੜਿਆ ਤੇ ਡੈਡੀ ਗਏ ਉਹਨੂੰ ਛੱਡਣ, ਤੇ ਆਪਾਂ ਬਸ ਝਾੜੂ ਲਾਉਂਦੇ ਆ ਹੁਣ ਕੱਢਣ। ਪੌਣੇ ਅੱਠ ਦਾ ਟਾਈਮ ਹੋ ਗਿਆ, ਚਾਹ ਚੂਹ ਪੀ ਲਈ ਆਪਾਂ ਤੇ ਬਸ ਜੀ ਹੁਣ ਦੋ ਦਾ ਨਿਬੇੜਦੇ ਆ ਕੰਮ। ਤੇ ਕਿਉਂਕਿ ਅੱਜ ਉਹ ਨਰਮੇ ਦੇ ਜਿਹੜੇ ਕਿਆਰੇ ਜਿਹੇ ਆ, ਅੱਜ ਉਹ ਫਤਿਹ ਕਰਕੇ ਆਉਣਾ ਕੰਮ। ਭੈਣ ਨੂੰ ਵੀ ਕਿਹਾ ਸੀ ਅੱਜ ਸੁਨੇਹਾ ਆ ਜੀ ਥੋੜਾ ਜਿਹਾ, ਕੱਲ ਭੈਣ ਨੂੰ ਥੋੜਾ ਜਿਹਾ ਕੰਮ ਸੀਗਾ ਤੇ ਕੱਲ ਤਾਂ ਭੈਣ ਦੋ ਵਾਲੀ ਦੋ ਵਾਲੀ ਚਾਹ ਵੇਲੇ ਆਈ ਹੈ ਦੋ ਵਜੇ। ਜਦੋਂ ਚਾਹ ਧਰ ਧਰਦੇ ਸੀ ਅਸੀਂ, ਫਿਰ ਤੋਂ ਆਉਂਦੀਆਂ ਸੀ ਮੈਂ ਤੇ ਮੰਮੀ। ਭੈਣ ਕਹਿੰਦੀ ਇੱਥੇ ਆਵਾਂ ਕਿ ਘਰੇ? ਬਸ ਆਖਿਆ ਘਰ ਹੀ ਆ ਜਾ ਹੁਣ ਕੇ ਨਾ, ਚਾਹ ਚੂਹ ਪੀ ਕੇ ਚੱਲ ਫੇਰ ਹੀ ਆਵਾਂਗੇ। ਥੋੜਾ ਜਿਹਾ ਕੰਮ ਸੀਗਾ ਉਹਨੂੰ ਤੇ ਤਾਂ ਕਰਕੇ ਲੇਟ ਆਈ। ਅੱਜ ਕਹਿੰਦੀ ਤਾਂ ਸੀਗੀ, ਕਹਿੰਦੀ ਅੱਜ ਮੈਂ ਸੁਨੇਹਾ ਆਉਂਗੀ, ਤੇ ਮੈਂ ਕਿਹਾ ਚਲ ਅਸੀਂ ਵੀ ਘੰਟਾ ਸੁਨੇਹਾ, ਜੇ ਘੰਟਾ ਅੱਜ ਆਪਣਾ ਸੁਨੇਹਾ ਕੰਮ ਨਿਬੜ ਗਿਆ ਜੀ ਘਰ ਦਾ, ਤੇ ਉਹੀ ਘੰਟਾ ਪਹਿਲਾਂ ਵਗ ਜਾਂਗੇ ਤੇ ਫੇਰ ਲੱਗ ਜੂਗਾ, ਉਹ ਰਹਿੰਦਾ ਨੀ। ਤੁਹਾਨੂੰ ਪਤਾ ਮੁੜ ਕੇ ਫਿਰ ਹਜੇ ਆਪਾਂ ਆਪਣਾ ਚੌਂਤਰਾ ਵੀ ਧੋਣਾ ਗਾ। ਕੰਮ ਤਾਂ ਜੀ ਨਿਕਲ ਹੀ ਜਾਂਦੇ ਆ, ਇਹ ਤਾਂ ਕੰਮ ਤਾਂ ਆਲੇ ਹੁੰਦੇ ਮੁੱਕਦੇ ਨਹੀਂ ਹੁੰਦੇ।
ਐ ਭੈਣਾਂ ਕਮੈਂਟ ਕਰਦੀਆਂ, ਆਖ ਦਿੰਦੀਆਂ ਦੀਦੀ ਤੁਸੀਂ ਇੰਨਾ ਕੰਮ ਕਰਦੇ ਹੋ, ਥੱਕਦੇ ਨਹੀਂ? ਥੱਕਣਾ ਤਾਂ ਕੀ ਹੁੰਦਾ ਜੀ, ਆਦੇ ਹੁੰਦੇ ਕੰਮ ਆਪਣਾ ਉਹ ਕੰਮ ਤਾਂ ਆਦੇ ਹੁੰਦੇ ਕਰਮ ਹੁੰਦੇ ਆ। ਤੇ ਚਲੋ ਐਂ ਹੁੰਦਾ ਗਾ ਵੀ ਕਰਨਾ ਹੀ ਕਰਨਾ ਹਨਾ, ਇਹ ਤਾਂ ਆਪਦਾ ਕੰਮ ਹੈ। ਬਾਕੀ ਹੌਸਲਾ ਹੋ ਜਾਂਦਾ ਜਦੋਂ ਚਲੋ ਸੁੱਖ ਨਾਲ ਜਦੋਂ ਆਪਾਂ ਫਸਲ ਬੀਜਦੇ ਹਾਂ ਹਨਾ, ਤੇ ਵਧੀਆ ਬਚਤ ਰਹਿਣ ਲੱਗ ਜੇ ਹਨਾ, ਤੇ ਫਿਰ ਹੌਸਲਾ ਹੋ ਜਾਂਦਾ ਹਨਾ, ਫਿਰ ਤਾਂ ਜੀ ਕਰਦਾ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਲੋ ਜੀ, ਲਾ ਲਈ ਆਪਾਂ ਦਾ ਉਹਦਾ ਝਾੜੂ, ਤੇ ਫਿਰ ਆਪਾਂ ਉਹਦਾ ਬਾਹਰ ਲਾ ਦਈਏ ਝਾੜੂ। ਰੇਤਾ ਬਹੁਤ ਹੋ ਜਾਂਦਾ ਜੀ ਕੱਚੇ ਵਿਹੜੇ ਕਰਕੇ ਨਾ, ਆਪਣਾ ਉੱਧਰ ਮਾੜਾ ਮੋਟਾ ਪੈਰਾਂ ਨਾਲ ਲੱਗ ਲੱਗ ਕੇ ਆਈ ਜਾਂਦਾ ਤੇ ਰੇਤਾ ਬਹੁਤ ਜ਼ਿਆਦਾ ਹੋ ਜਾਂਦਾ। ਲਓ ਜੀ, ਝਾੜੂ ਆਪਾਂ ਦਿੱਤਾ ਲਾ, ਤੇ ਮੰਮੀ ਝੱਲੀ ਜਾਂਦੇ ਕੱਪੜੇ, ਤੇ ਕੁਛ ਕੁ ਤਾਂ ਚਿੱਟਾ ਜਿਹੜਾ ਡੈਡੀ ਦਾ ਸੂਟ ਸੀ ਪਾ ਕੇ ਗਏ ਸੀ ਉਹਦੇ ਜੀਨ, ਉਹ ਝੱਲ ਕੇ ਪਾਤਾ, ਤੇ ਹੁਣ ਆਪਣੇ ਆ ਰੰਗਦਾਰ ਬਸ ਜਿਹੜੇ ਨਰਮੇ ਵਾਲੇ ਆ। ਤੇ ਮੈਂ ਪੋਚਾ ਲਾਉਣ ਵਾਸਤੇ ਬਾਲਟੀ 'ਚ ਪਾ ਲਿਆ ਪਾਣੀ, ਮੈਂ ਲਾਉਣੀ ਆ ਪੋਚਾ। ਝਾੜੂ ਆਪਾਂ ਸਾਰੇ ਲਾਤਾ, ਜਸ਼ਨ ਦੇ ਡੈਡੀ ਵੀ ਦੁੱਧ ਪਾ ਕੇ ਆ ਗਏ, ਜਵਾਕਾਂ ਨੂੰ ਸਕੂਲ ਛੱਡ ਕੇ ਵੀ ਆ ਗਏ, ਤੇ ਬਸ ਉਹ ਲੱਗ ਗਏ ਪਸ਼ੂਆਂ ਨੂੰ ਪਾਣੀ ਪਿਆਉਣ, ਤੇ ਮੈਂ ਤਾਂ ਉਹਦਾ ਪੋਚਾ ਲਾ ਕੇ ਫਿਰ ਗੁੰਨਦੀ ਆਟਾ। ਹਜੇ ਦੂਜੀ ਵਾਰ ਚਾਹ ਵਾਲੇ ਭਾਂਡੇ ਭੁੰਡੇ ਪਏ ਆ, ਤੇ ਇਹ ਮੈਂ ਬਾਅਦ 'ਚ ਚੱਕੂਗੀ ਜਦੋਂ ਪੋਚਾ ਪੂਚਾ ਲਾ ਕੇ, ਨਾਲੇ ਮੰਮੀ ਇੱਥੋਂ ਕੱਪੜੇ ਝੱਲ ਕੇ ਪੱਥਰ ਵਿਹਲਾ ਹੋ ਜਾਊਗਾ। ਤੇ ਜਸ਼ਨ ਦੇ ਡੈਡੀ ਲੱਗ ਗਏ ਪਾਣੀ ਪਿਆਉਣ। ਪਹਿਲਾਂ ਆਪਣੀ ਮੋਟਰ ਨੂੰ ਪਾਣੀ ਚਕਾਉਣਾ ਪੈਂਦਾ, ਪਾਣੀ ਨਹੀਂ ਚੱਕਦੀ। ਦੇਖੋ ਦੇਖੋ ਕਿੱਧਰ ਲੌਂਕਦੀਆਂ ਇੱਕ ਦੂਜੇ ਦੇ। ਅੱਜ ਚਕਾਇਆ ਨਹੀਂ ਇਹਨੂੰ ਪਾਣੀ, ਇਹ ਵੀ ਮੱਥਾ ਮਰਾਉਂਦੀ ਹੈ ਜੀ ਕਾਫੀ। ਲਓ ਜੀ, ਬਸ ਇੱਥੇ ਬੰਨ ਦੇਣਗੇ ਪਸ਼ੂ, ਸ਼ਾਮੇ ਬੈਠੇ ਰਹਿਣਗੇ। ਤੇ ਝੋਨਾ ਆਪਣਾ ਦੁਬਾਰੇ ਫੇਰ ਭਰਤਾ, ਨਾਲੇ ਕਹਿੰਦੇ ਸੀ ਪਾਣੀ ਨਹੀਂ ਲਾਉਣਾ, ਨਾਲੇ ਫੇਰ ਭਰਤਾ। ਪਰ ਹੁਣ ਇਹ ਕਿੱਦਾਂ ਸੁੱਕੂਗਾ ਪੁੱਛਣ ਵਾਲਾ ਹੋਵੇ, ਫਿਰ ਵਢਾਉਣਾ ਵੀ ਹੈ। ਮੈਂ ਪੁੱਛਦੀ ਹਾਂ। ਉਹ ਨਾਲੇ ਕਹਿੰਦੇ ਸੀਗੇ ਝੋਨੇ ਨੂੰ ਪਾਣੀ ਲਾਉਣਾ ਨਹੀਂ, ਤੇ ਜੇ ਹੁਣ ਵਢਾਉਣ ਵੇਲੇ ਨੂੰ ਤਾਂ ਨਹੀਂ ਸੁੱਕਦਾ ਇਹ, ਲੇਟ ਕਰੋਗੇ ਤੁਸੀਂ ਝੋਨਾ ਫੇਰ। ਹੂੰ ਹੋਰ ਇਹਨੂੰ ਥੋੜੀ ਲਾਉਣਾ ਸੀਗਾ। ਆ ਚੱਕ ਲਿਆ। ਲੋ ਜੀ, ਜਸ਼ਨ ਦੇ ਡੈਡੀ ਪਿਆਉਂਦੇ ਆ ਪਾਣੀ, ਤੇ ਆਪਾਂ ਬਸ ਦਵਾ ਦਾ ਪੋਚਾ ਲਾ ਦਈਏ, ਚੱਲੀਏ ਖੇਤ ਦਵਾ ਦਾ, ਉਹਨੇ ਫਤਿਹ ਕਰਕੇ ਆਈਏ ਅੱਜ ਕੰਮ, ਮੋਰਚਾ ਫਤਿਹ। ਲਓ ਜੀ, ਆਪਾਂ ਲੱਗੇ ਪੋਚਾ ਲਾਉਣ।
ਕਿਹਦੀ ਦੁਕਾਨ ਕੀਤੀ ਹੈ?
ਨੀਤਰ ਦੀ।
ਕਾਸ ਦੀ?
ਨੀਤਰ।
ਫਰਨੀਚਰ।
ਹਾਂ।
ਮੈਂ ਪਤਾ ਨਹੀਂ ਕੀ ਨੇਚਰ, ਮੰਮੀ ਕਹਿੰਦੇ ਨੀਚਰ ਨੀਚਰ
ਨੀਤਰ ਰੱਖਿਆ, ਉਹਦੀ ਦੁਕਾਨ ਕਰੀ ਆ, ਜੇ ਕਿਸੇ ਨੇ ਸਮਾਨ ਖਰੀਦਣਾ।
ਫਰਨੀਚਰ ਦੀ ਕਰੀ ਹੈ। ਆਹ ਬੈੱਡ ਬੁੱਡ ਨਹੀਂ ਹੁੰਦੇ।
ਹਾਂ।
ਹੂੰ ਤੇ ਉਹਦੀ ਲੌਸਮੈਂਟ ਕਰੀ ਹੈ ਜੀ ਬਾਬੇ ਨੇ, ਦੁਕਾਨ ਕਰੀ ਹੈ ਕਿਸੇ ਨੇ, ਕਹਿੰਦੇ ਜੇ ਕਿਸੇ ਨੇ ਫਰਨੀਚਰ ਦਾ ਸਮਾਨ ਖਰੀਦਣਾ ਤਾਂ। ਲਓ ਜੀ ਆਪਾਂ ਲਾ ਕੇ ਪੋਚਾ ਲਾਉਣ ਤੇ ਦੋਵਾਂ ਲਾ ਦਈਏ ਪੋਚੇ। ਪੋਚੇ ਪੂਚੇ ਵਾਲਾ ਕੰਮ ਜੀ ਲਾਉਂਦਾ ਜਸ਼ਨ ਦੇ ਡੈਡੀ ਕਹਿ ਦਿੰਦੇ, ਆਖ ਦਿੰਦਾ ਜੇ ਚਾਰ ਦਿਨ ਨਾ ਲਾਉਂਗੇ ਕੀ ਹੋ ਜਾਊਗਾ, ਪਰ ਆਪ ਨੂੰ ਐਂ ਜੇ ਲੱਗਦਾ ਵੀ ਸਫਾਈ ਜੀ ਹਨਾ, ਵੀ ਵਧੀਆ ਸਫਾਈ ਕਰੀਏ ਦੀਵਾਲੀ ਦੀ, ਵੀ ਉਵੇਂ ਜੇ ਪਿਆ ਰਵੇ। ਹੁਣ ਨਾ ਸਫਾਈ ਕਰੇ ਬਾਅਦ ਵਧੀਆ ਪੋਚੇ ਲੱਗ ਲਾ ਜਦੋਂ ਲਾ ਦਿੰਦੇ ਤੇ ਫਿਰ ਵਧੀਆ ਹੋ ਜਾਂਦੀਆਂ ਫਰਸ਼ਾਂ ਸੋਹਣੀਆਂ। ਮੈਂ ਕਿਹਾ ਚਾਰ ਦਿਨ ਪੋਚੇ ਨਾ ਲਾਏ ਤਾਂ ਐਂ ਹੋ ਜਾਣਗੀਆਂ ਫਰਸ਼ਾਂ ਜਮਾਂ ਚਿੱਟੀਆਂ, ਜਿਵੇਂ ਕੋਈ ਰਹਿੰਦਾ ਨਹੀਂ ਹੁੰਦਾ। ਬਸ ਜੀ ਆਪਣਾ ਨਾ ਕੂਲਰ ਰਹੇਗਾ ਸਾਫ਼ ਕਰਨ ਵਾਲਾ। ਕੂਲਰ ਜਸ਼ਨ ਦੇ ਡੈਡੀ ਤੋਂ ਬਿਨਾਂ ਇਹ ਸਾਫ਼ ਨਹੀਂ ਹੁੰਦਾ, ਜਾਂ ਮੈਨੂੰ ਖੋਲ ਕੇ ਦੇ ਦੇਣ ਫੇਰ ਵੀ ਮੈਂ ਸਾਫ਼ ਕਰ ਲਾਂ। ਚਲੋ ਹੁਣ ਨਰਮੇ ਵਾਲਾ ਕੰਮ ਨਿਬੇੜ ਕੇ ਨਾ ਫੇਰ ਹੀ ਦੇਖਾਂਗੇ, ਕਿਉਂਕਿ ਹੁਣ ਇਹਦੀ ਲੋੜ ਤਾਂ ਹੈ ਨਹੀਂ, ਬਸ ਇਹਨੂੰ ਸਵਾਰ ਕੇ ਤੇ ਵਧੀਆ ਢੱਕ ਦਾਂਗੇ। ਕਵਰ ਇਹਦਾ ਬਣਾ ਰੱਖਿਆ ਆਪਾਂ, ਗੱਟਿਆਂ ਦਾ ਬਣਾਇਆ ਸੀ ਕਵਰ, ਕਿਉਂਕਿ ਤੁਹਾਨੂੰ ਪਤਾ ਪਲਾਸਟਿਕ ਹੈਗੀ ਆ ਇਹ, ਠੰਡ ਦੇ ਵਿੱਚ ਤਾਂ ਪਲਾਸਟਿਕ ਤੁਹਾਨੂੰ ਪਤਾ ਉਹੀ ਉਹ ਹੋ ਜਾਂਦੀ ਹੈ, ਸੁੱਕ ਜਾਂਦੀ ਹੈ। ਭਲਾਂ ਦੀ ਆਪਾਂ ਅੰਦਰ ਹੀ ਰੱਖ ਲਈਏ ਫਿਰ ਵੀ ਸੁੱਕ ਜਾਂਦੀ ਹੈ, ਤਾਂ ਕਰਕੇ ਆਪਾਂ ਇਹਦਾ ਜਿਹੜਾ ਕਵਰ ਹੈ ਦੂਰੇ ਗੱਟਿਆਂ ਦਾ ਬਣਾਇਆ ਹੋਇਆ, ਰੋਜ਼ ਚੜਾ ਲਾਂਗੇ ਉੱਤੇ। ਕੋਟੀ ਜੀ ਆ ਮੰਮੀ ਦੀ ਜੀ, ਮੈਂ ਪੋਚਾ ਬਣਾਇਆ ਜਿੱਦੇ ਦੀਵਾਲੀ ਦੀ ਸਫਾਈ ਕਰੀ ਉਹਦੇ, ਐਡੀ ਸੋਹਣੀਆਂ ਸਫਾਈ ਕਰਦੀ ਹੈ ਇਹ, ਐਡਾ ਸੋਹਣਾ ਪੋਚਾ ਲੱਗਦਾ ਹੈ, ਫਰਸ਼ ਨੂੰ ਸਾਰੀ ਮਿੱਟੀ ਚੱਕ ਦਿੰਦਾ ਤੇ ਕਾਲੀ ਕਾਲੀ ਫਰਸ਼ ਹੋ ਜਾਂਦੀ। ਆਪਣੇ ਵੈਸੇ ਤਾਂ ਜੇ ਦੂਜਾ ਵੀ ਹੈਗਾ ਸਟੈਂਡ ਵਾਲਾ ਪੋਚਾ ਵੀ, ਪਰ ਉਹਦੇ ਨਾਲ ਨਾ ਗੱਲ ਨਹੀਂ ਬਣਦੀ, ਸਫਾਈ ਨਹੀਂ ਆਉਂਦੀ। ਇੱਕ ਫਿਰ ਆਪਣੀ ਰਸੋਈ ਛੋਟੀ ਹੈਗੀ, ਰਸੋਈ 'ਚ ਆਪਾਂ ਨੂੰ ਇਹਦੇ ਨਾਲ ਹੀ ਲਾਉਣਾ ਪੈਂਦਾ, ਫਿਰ ਮੈਂ ਕਿਹਾ ਐਂ ਨਹੀਂ ਲੋਟ ਆਉਂਦਾ, ਕਿਤੇ ਦੂਜਾ ਚੱਕ ਲਓ, ਕਿਤੇ ਦੂਜਾ ਚੱਕ ਲਓ, ਨਾਲੇ ਇਹਦੇ ਨਾਲ ਸਫਾਈ ਬਹੁਤ ਆਉਂਦੀ। ਕਿੰਨਾ ਸਾਰੀ ਗੈਲਰੀ ਕੱਢ ਦਿੰਦਾ ਇਹ ਤੇ ਵਧੀਆ ਸਾਫ਼ ਸਾਫ਼ ਹੋ ਜਾਂਦੀ, ਕਾਲੀਆਂ ਕਾਲੀਆਂ ਫਰਸ਼ਾਂ ਹੋ ਜਾਂਦੀਆਂ। ਇੱਕ ਪੋਚਾ ਨਾਲ ਸਾਰੀ ਗੈਲਰੀ ਨਿਕਲ ਜਾਂਦੀ ਹੈ, ਕਿਉਂਕਿ ਰੋਜ਼ ਪੋਚਾ ਲਾਉਣੇ ਕਰਕੇ ਨਾ ਜ਼ਿਆਦਾ ਰੇਤਾ ਤਾਂ ਨਹੀਂ ਹੁੰਦਾ, ਪਰ ਫਿਰ ਵੀ ਕਦੇ ਜਦੋਂ ਮਾੜਾ ਮੋਟੀ ਜਿਹੀ ਹਵਾ ਆ ਜਾਏ ਨਾ, ਫਿਰ ਆਪਣਾ ਜਿਹੜਾ ਉਹ ਪਸ਼ੂਆਂ ਵਾਲਾ ਉਹ ਵੀ ਆ ਜਾਂਦਾ ਉੱਡ ਕੇ। ਬਾਕੀ ਤੋਰਾ ਫੇਰਾ ਹੁੰਦਾ ਰਹਿੰਦਾ, ਤੁਹਾਨੂੰ ਪਤਾ ਜੀ ਪੈਰਾਂ ਨਾਲ ਕਿੰਨਾ ਜ਼ਿਆਦਾ ਰੇਤਾ ਆਉਂਦਾ।
ਬਸ ਹੁਣ ਲਾ ਕੇ ਰਸੋਈ ਦੇ ਵਿੱਚ ਤੇ ਫਿਰ ਲਾ ਦੂੰਗੀ ਆਪਣੀ ਬੈਠਕ ਦੇ ਵਿੱਚ, ਤੇ ਬਸ ਫਿਰ ਆਪਾਂ ਆਟਾ ਗੁੰਨ ਲਾਂਗੇ ਦੁਬਾਰਾ। ਅੱਜ ਤਾਂ ਆਪਾਂ ਨੂੰ ਚਟਨੀ ਰਗੜਨੀ ਪਊਗੀ। ਕੱਲ੍ਹ ਆਪਾਂ ਆਲੂ ਬਣਾਏ ਸੀ ਇਕੱਲੇ, ਤੇ ਉਹ ਆਲੂ ਸੀਗੇ ਚਾਰ ਪੰਜ ਹੀ ਆਲੂ ਸੀਗੇ, ਉਹਦੇ ਨਾਲ ਹੱਥ ਨੇ ਹੱਥ ਨੇ ਸਰਿਆ, ਤੇ ਥੋੜ੍ਹੀ ਜਿਹੀ ਬਚੀ ਸੀ, ਜਸ਼ਨਾ ਲੈ ਗਿਆ। ਤੇ ਚਟਨੀ ਰਗੜਾਂਗੇ ਅੱਜ ਆਪਾਂ ਆਦਾ ਉੱਦਾ ਪਾ ਕੇ, ਬਹੁਤ ਸਵਾਦ ਲੱਗਦੀ। ਲਓ ਜੀ, ਮੰਮੀ ਲਾਈ ਜਾਂਦੇ ਬੋਕਰ, ਰੇਤਾ ਸਿੱਟਤਾ।
ਅੱਜ ਤਾਂ ਬਾਹਲਾ ਹੋਇਆ ਮੈਂ ਥੱਲੇ ਮੂਤ ਲੈਂਦੀ, ਪਿੱਛੇ ਹੋ ਕੇ ਤਾਂ ਮੂਤ ਦੀ
ਹੋਰ ਬਾਹਲਾ ਤੜਕੇ ਧਾਰ ਕੱਢਣ ਵੇਲੇ ਬਹੁਤ ਔਖਾ ਹੁੰਦਾ।
ਥੱਲੇ ਮੂਤੀਆਂ ਤੇ ਥੱਲੇ ਖੜ ਜਾਂਦਾ ਮੂਤ ਮੁੜ ਕੇ। ਰੇਤਾ ਸਿੱਟਦਾ ਚਾਟਕ।
ਬਸ ਜੀ ਮੈਂ ਵੀ ਆਟਾ ਗੁੰਨਿਆ ਹੀ, ਬਸ ਅੱਗ ਮਚਾਉਣੀ ਹੈ। ਤੇ ਨਹੀਂ, ਅੱਜ ਠੀਕ ਆ ਮੌਸਮ, ਹਵਾ ਚੱਲੀ ਜਾਂਦੀ ਹੈ।
ਕੱਲ੍ਹ ਤਾਂ ਮੌਸਮ ਠੰਡਾ ਲੱਗਦਾ। ਹੂੰ, ਪਰ ਨਿਬੜ ਜਾ ਦਵਾ ਦਾ।
ਹੋਰ ਨਿਬੜ ਜੂਗਾ, ਅੱਜ ਤਾਂ ਨਹੀਂ ਰਹਿੰਦਾ।
ਮੈਂ ਆਖਦੇ ਮੈਂ ਪੱਟ ਦੀ ਛਟੀਆਂ ਕੰਮ ਨਿਬੇੜੀ ਤੇ
ਹੋਰ ਪਰੇ ਮਗਰ ਦੀ ਮਗਰ ਵਿਹਲਾ ਕਰਕੇ ਸਰੋਂ ਬੀਜੋ ਆਖਦੇ।
ਮੁੜ ਕੇ ਨੀ ਮੈਂ ਸੁੱਖ ਨਿਕਲਿਆ ਜਾਣਾ ਕੰਮ ਚ।
ਹੋਰ ਫਿਰ ਟਾਈਮ ਨਹੀਂ ਲੱਗਣਾ, ਮੁੜ ਕੇ ਸਾਰਾ ਇਕੱਠਾ ਹੀ ਚੜ ਜੂ ਮੰਮੀ।
ਹੋਰ
ਉਧਰੋਂ ਝੋਨੇ ਵਾਲਾ ਬਾਣ ਵੀ ਤਿਆਰ ਕਰਨਾ ਹੋਊਗਾ ਤੇ ਉਹ ਸਾਰਾ ਹੀ ਹੋ ਜਾਊਗਾ ਮੁੜ ਕੇ।
ਉਹਦੀ ਰੌਣੀ ਆ ਜੂਗੀ ਉਦੋਂ ਨੂੰ,
ਹੂੰ
ਫਿਰ ਪਰਾਲੀ ਚੱਕਣੀ ਆ।
ਤੇ ਹੋਰ ਤੋਤੇ ਆਉਣ ਵੀ ਲੱਗ ਗਏ ਮੰਮੀ।
ਕਾਹਤੇ?
ਆਓ ਬੇਰੀ ਤੇ ਪੇਂਦੂ ਤੇ ਬੇਰ ਲੱਗ ਰਿਹਾ ਨਾ।
ਅੱਛਾ, ਮੈਂ ਤਾਂ ਨਿਗਾਹ ਨਹੀਂ ਕਰੀ, ਮੈਂ ਤਾਂ ਆਖਿਆ ਬੋਰੀ ਆ ਕਿਤੇ ਹਜੇ।
ਨਾ ਬੇਰ ਲੱਗ ਰਿਹਾ ਨਿੱਕੇ ਨਿੱਕੇ, ਜਿਵੇਂ ਆਪਣੀ ਆਹ ਦੂਜੀ ਬੇਰੀ ਦੇ ਨਹੀਂ ਹੁੰਦੇ ਦੇਸੀ ਦੇ, ਉਹ ਉਹ ਏਡੇ ਓਡੇ ਓਡੇ ਲੱਗੇ ਪਏ ਆ।
ਹਾਂ, ਬਸ ਹੁਣ ਗਿੱਜ ਜਾਣਗੇ।
ਹੋਰ ਆਉਣ ਲੱਗ ਗਏ, ਫਿਰਦੇ ਸੀ ਨਾ, ਹੁਣ ਉੱਡੇ ਆ ਦੋ ਤਿੰਨ।
ਫਲ ਤਾਂ ਬਹੁਤ ਆ ਜੀ ਸਾਰਾ ਬੱਕਰੀ ਦਾ।
ਬਹੁਤ ਜ਼ਿਆਦਾ ਫਲ ਅੱਗੇ ਜਸ਼ਨ ਦੇ ਆਖਣ ਨੂੰ ਮੰਮਾ ਨੇਰੀ ਨੂਰੀ ਨਾ ਆਵੇ ਤਾਂ ਫਿਰ ਤਾਂ ਬਹੁਤ ਹੈ।
ਆਪਣੇ ਤਾਂ ਪੁੱਤ ਕੀ ਸਾਰੇ ਆ।
ਉਹੀ ਤਾਂ ਗੱਲ ਹੈ, ਜੇ ਆਊਗੀ ਤਾਂ ਆਊਗੀ ਮਹਾ।
ਹਾਂ, ਰੱਬ ਨੇ ਹੀ ਕਰਨਾ ਜੋ ਕੁਛ ਕਰਨਾ।
ਉਹੀ ਤਾਂ ਗੱਲ ਹੈ। ਚਲੋ ਜੀ, ਆਪਾਂ ਵੀ ਰੋਟੀ ਪਕਾ ਲਈਏ ਦਵਾ ਦਵ। ਆ ਥੋੜੀ ਹੈ, ਚਟਨੀ ਰਗੜਨੀ ਪਊ।
ਸਹੀ ਹੈ ਦਾਲ। ਆਲੂ ਦੋ ਕੁ ਹੋਰ ਹੁੰਦੇ ਨਾ।
ਹੋਰ ਆਲੂ ਥੋੜੇ ਸੀ ਚਾਰ,
ਆਏ ਨਹੀਂ ਇਹ ਆਏ ਮਗਰ ਜੇ ਤੜਕਾ ਲਾ ਤਾਂ ਉਹਦੀ ਆ ਗਏ।
ਉਦੋਂ ਆਏ, ਬਾਅਦ ਚ ਫਿਰ ਲੇਟ ਹੁੰਦੇ ਸੀਗੇ।
ਹੋਰ ਮੈਂ ਕਿਹਾ ਚੱਲ ਜਸ਼ਨ ਤੋਂ ਮੰਗਾ ਲਾਂਗੇ।
ਲੈਣ ਵਾਲੇ ਇਕੱਠੇ, ਟਰਾਲੀ ਵਾਲੇ ਸਸਤੇ ਦਿੰਦੇ, ਉੱਥੇ ਲਿਆਉਣੇ ਆਪਾਂ
ਆਖਿਆ ਭੈਣੇ ਨੂੰ ਤਾਂ ਮੈਂ ਕਿਹਾ ਤੂੰ ਚਾਰ ਪੰਜ ਕਿਲੋ ਆਲੂ ਲੈ ਲੈ।
ਅੱਡੇ ਤੋਂ ਕਿੰਨੇ ਮਹਿੰਗੇ ਹੈਗੇ ਉੱਥੇ।
ਟਰਾਲੀ ਵਾਲੇ ਤਾਂ ਮੈਨੂੰ ਤਾਂ ਪਤਾ ਨਹੀਂ ਸੌ ਰੁਪਈਏ ਦੇ ਖਣ ਕਿੰਨੇ ਦੇ ਪੰਜ ਕਿਲੋ ਹੀ ਦਿੰਦੇ ਸੀ, ਦਸ ਰੁਪਈਏ ਪਏ ਫਿਰ।
ਹੂੰ ਹੂੰ ਪੰਜ ਕਿੱਲੋ ਤਾਂ ਵੀਹ ਰੁਪਏ ਪਏ, ਉੱਥੇ ਤੀਹ ਲਾਉਂਦੇ ਆ।
ਹਾਂ, ਨਹੀਂ ਸਸਤੇ ਦਿੰਦੇ ਆ, ਵੀਹ ਦੇ ਵੀਹ ਦੇ ਲਏ ਸੀ ਆਪਾਂ।
ਹੂੰ
ਵੀਹ ਦਿੰਦੇ ਆ ਤੇ ਟਰਾਲੀ ਤੇ ਦਸ ਹੀ ਦਿੰਦੇ ਆ।
ਹਾਂ, ਇਹ ਸਸਤੇ ਦਿੰਦੇ।
ਹਾਂ।
ਲਓ ਜੀ, ਮੈਂ ਤੇ ਮੰਮੀ ਅਸੀਂ ਚੱਲੇ ਨਰਮਾ ਚੁਗਣ, ਸਾਢੇ ਦਸ ਹੋ ਗਏ। ਤੇ ਅੱਜ ਮੰਮੀ ਆਪਾਂ ਅੱਧਾ ਘੰਟਾ ਸੁਨੇਹਾ, ਕੱਲ੍ਹ ਨਾਲੋਂ ਤਾਂ ਜ਼ਿਆਦਾ ਹੀ ਲੇਟ ਸੁਨੇਹਾ ਹੋਇਆ, ਘੰਟਾ ਹੋਇਆ ਪਹਿਲਾਂ।
ਹਾਂ, ਕੱਲ੍ਹ ਤਾਂ ਬਾਰਾਂ ਵਜੇ ਆਉਂਦੇ।
ਕੱਲ੍ਹ ਤਾਂ ਬਾਹਲੀ ਲੇਟ ਹੋ ਗਏ ਸੀ ਆਪਾਂ ਘਰੇ ਹੀ, ਕਿਉਂਕਿ ਜੀ ਜਸ਼ਨ ਦੇ ਡੈਡੀ ਨੇ ਫੀਸ ਭਰਨ ਜਾਣਾ ਸੀ ਜਸ਼ਨੇ ਦੀ, ਤੇ ਅਸੀਂ ਪਰਚੀਆਂ ਪੁਰਚੀਆਂ ਜੀਆਂ ਮੈਂ ਦੇਣ ਲੱਗ ਗਈ ਭਾਲ ਕੇ, ਜਿਹੜੀ ਪਿਛਲੀ ਫੀਸ ਦੀਆਂ ਸੀਗੀਆਂ, ਤੁਹਾਨੂੰ ਪਤਾ ਹਿਸਾਬ ਕਿਤਾਬ ਕਰਕੇ ਆਉਣਾ ਸੀਗਾ। ਤੇ ਹੂੰ ਤੇ ਹੁਣ ਆਇਆ ਜੀ ਦੋ ਦਾ ਅੱਜ ਤਾਂ ਨਵੇੜ ਹੀ ਦੇਗੇ ਇਹ ਕਿ ਦੋ ਕਿਆਰੇ ਜੇ ਇਹਨੇ। ਚੱਲ ਇਹਨਾਂ ਦਾ ਫਿਕਰ ਨਿਬੜ ਜੇ, ਕਿਉਂਕਿ ਇਹ ਥੋੜੇ ਜਿਹੇ ਨਾ ਵੀ ਉਹ ਹੈ ਗਲਿਆ ਜਿਹਾ ਕਰਕੇ ਔਖਾ ਹੈ ਇਹਨੂੰ। ਚੱਲ ਫਿਕਰ ਜਿਹਾ ਨਿਬੜ ਜੇ, ਨਾਲੇ ਆਏ ਆ ਵੀ ਇਹ ਚ ਸਰੋਂ ਬੀਜਣੀ ਹੈ ਕਿ ਨਹੀਂ ਮੰਮੀ? ਹੋਰ ਤੇ ਹੁਣ ਜਸ਼ਨ ਦੇ ਡੈਡੀ ਦੇਖੋ ਕਦੋਂ ਆਉਣਗੇ ਹਨਾ ਮੰਮੀ?
ਦੇਖੋ ਕਿੰਨਾ ਕੁ ਟਾਈਮ ਟਰਾਲੀ ਲਾ ਕੇ ਆਏ
ਕਿਹੜਾ ਬਣਾਉਂਦੇ ਝੋਨਾ ਬਣਾਇਆ ਉਹਨਾਂ ਨੇ ਕਿਆ ਹੈ?
ਆਪਦਾ
ਅੱਛਾ, ਤੇ ਆਪਣੇ ਟਰੈਕਟਰ ਗਿਆ ਜੀ ਤੇ ਜਸ਼ਨ ਦੇ ਡੈਡੀ ਕਿਸੇ ਨੇ ਝੋਨਾ ਵਢਾਇਆ ਸੀਗਾ, ਉਹਨਾਂ ਨੇ ਕਹਿ ਤਾ, ਕਹਿੰਦੇ ਕਿ ਤੁਸੀਂ ਸਾਡੇ ਇੱਕ ਗੇੜਾ ਲਾਇਓ ਕਿ ਟਰੈਕਟਰ ਤੁਹਾਡਾ ਹੀ ਲੈ ਆਇਓ। ਤੇ ਐਂ ਜੀ ਉਹ ਆ ਹਨਾ, ਚਲੋ ਜਦੋਂ ਅਗਲੇ ਨੇ ਸਵਾਲ ਪਾਤਾ ਮੰਮੀ ਹਨਾ,
ਨਾ ਜਵਾਬ ਦੇਣੇ ਭਰਾ,
ਹੋਰ ਫਿਰ ਕੀ ਅਗਲੇ ਨੇ ਉਹ ਕਰਨਾ। ਕਿਉਂਕਿ ਪਤਾ ਕੀ ਹੈ ਜੀ, ਇਹ ਗੱਲਾਂ ਨਾ ਸਾਡੇ ਯਾਦ ਆ, ਕਿਉਂਕਿ ਸਾਡੇ ਨਾਲ ਹੋਈਆਂ ਜਦੋਂ ਸਾਡੇ ਕੋਲ ਟਰੈਕਟਰ ਹੈ ਨਹੀਂ ਸੀ ਤੇ ਹਾਂ ਕੋਈ ਨਹੀਂ ਆਏ ਆਦਾ ਸੀਗਾ, ਅਸੀਂ ਆਦੇ ਅਗਲੇ ਨੂੰ ਵੀ ਸਾਡੇ ਵੀ ਆਹ ਕੰਮ ਸਾਡਾ ਅੜਿਆ ਖੜਾ ਵੀ ਸਾਨੂੰ ਟਰੈਕਟਰ ਦੇ ਦਿਓ ਇੱਕ ਦਿਨ ਵਾਸਤੇ, ਤੇ ਜਵਾਬ ਦੇ ਦਿੰਦੇ ਸੀਗੇ ਹਰੇਕ ਹੀ।
ਕੋਈ ਬਾਂਹ ਨਹੀਂ ਖੜਦਾ।
ਤੇ ਕਿਉਂਕਿ ਉਹ ਯਾਦ ਰਹਿੰਦਾ ਹਨਾ ਵੀ ਚਲੋ ਜਦੋਂ ਅਗਲੇ ਨੇ ਆਦੇ ਹੁੰਦੇ ਸਵਾਲ ਪਾਤਾ ਹਨਾ, ਤੇ ਫਿਰ ਅਗਲੇ ਨੂੰ ਐ ਹੋ ਜਾਂਦਾ ਵੀ ਇੱਕ ਜਦੋਂ ਕੋਈ ਸਵਾਲ ਪਾਉਂਦਾ ਨਾ ਕੋਈ ਚੀਜ਼ ਮੰਗਣ ਦਾ, ਤੇ ਉਹ ਮਰਨ ਦੇ ਬਰਾਬਰ ਹੋ ਜਾਂਦਾ। ਤੇ ਸਾਡੇ ਤੇ ਤਾਂ ਬੀਤੀ ਹੈ ਨਾ, ਤਾਂ ਕਰਕੇ ਫਿਰ ਅਸੀਂ ਨਾ ਜਵਾਬ ਨਹੀਂ ਦਿੰਦੇ ਹੁੰਦੇ ਕਿਸੇ ਨੂੰ। ਤੇ ਕਿਉਂਕਿ ਆਪਦੇ ਤੇ ਜਦੋਂ ਵੇਲਾ ਆਦੇ ਹੁੰਦੇ ਲੰਘਿਆ ਹੋਵੇ ਤਾਂ ਫਿਰ ਬੰਦਾ ਯਾਦ ਰਹਿੰਦਾ ਹੈ ਨਾ ਉਹ ਚੀਜ਼। ਤੇ ਬਾਣ ਭਾਈ ਵਾਹੁਣਾ ਹੁੰਦਾ, ਪਾਣੀ ਲੱਗਿਆ ਹੁੰਦਾ, ਸੁੱਕ ਜਾਂਦਾ ਬਾਣ, ਪਰ ਕੋਈ ਟਰੈਕਟਰ ਨਹੀਂ ਦਿੰਦਾ ਸੀਗਾ ਮੌਕੇ 'ਤੇ। ਅਗਲਾ ਆਖਦਾ ਸੀ ਆਪਦਾ ਐਂ ਕਰਨਾ ਐਂ ਕਰਨਾ, ਤੇ ਸਾਨੂੰ ਮੌਕੇ 'ਤੇ ਟਰੈਕਟਰ ਨਹੀਂ ਮਿਲਦਾ ਹੁੰਦਾ ਸੀ। ਹੁਣ ਸੁੱਖ ਨਾਲ ਚਲੋ ਆਪਦੇ ਟਰੈਕਟਰ ਹੋ ਗਿਆ ਤੇ ਸੁੱਖ ਨਾਲ ਟਾਈਮ ਸਿਰ ਫਸਲ ਬੀਜੀ ਜਾਂਦੀ, ਵਾਹੀ ਜਾਂਦੀ ਹੈ ਤੇ ਵਧੀਆ ਤੇ ਉਹੋ ਜਿਹੀ ਫਿਰ ਫਸਲ ਵੀ ਸੋਹਣੀ ਹੋਣ ਲੱਗ ਗਈ ਹੈ ਨਾ। ਬਾਕੀ ਆਦੇ ਹੁੰਦੇ ਆ ਆਪਦਾ ਜਿਹੜਾ ਮਾੜਾ ਟਾਈਮ ਹੁੰਦਾ ਹੈ ਨਾ, ਉਹ ਨਹੀਂ ਭੁੱਲਣਾ ਚਾਹੀਦਾ ਕਦੇ ਵੀ। ਤੇ ਹੁਣ ਅਸੀਂ ਨੂੰਹ ਸੱਸ ਲਾ ਦਾਂਗੇ ਅੱਜ ਖਿੱਚ ਧੂ ਕੇ, ਤੇ ਜੇ ਜਸ਼ਨ ਦੇ ਡੈਡੀ ਆ ਗਏ ਫਿਰ ਤਾਂ ਸਾ
ਲਾਵਾਂਗੇ ਉਹਨੂੰ ਵੀ ਦੋ ਘੰਟੇ ਨਾਲ ਆਊਗਾ ਤਾਂ
ਹਾਂ ਹਾਂ ਉਹ ਆ ਗਏ ਤਾਂ ਉਹਨਾਂ ਨੂੰ ਲਾ ਲਾਂਗੇ ਨਾਲ।
ਛੇਤੀ ਛੇਤੀ ਨਿਬੜ ਜੂਗਾ।
ਹੋਰ ਅੱਜ ਤਾਂ ਨਿਮੇੜ ਕੇ ਜਾਵਾਂਗੇ ਮੰਮੀ ਇਹਨੂੰ, ਅੱਜ ਨਹੀਂ ਆਪਾਂ ਛੱਡ ਕੇ ਜਾਂਦੇ ਕਿ ਨਹੀਂ?
ਹੋਰ ਆਪਾਂ ਤਾਂ ਦੇ ਐਵੇਂ ਨਿਬੜ ਜੇ।
ਹੂੰ ਚਲੋ ਪਹਿਲਾਂ ਚਾਹ ਪੀਣੀ ਹੈ,
ਪੀ ਲੈ, ਕਿੱਥੇ ਆਵੇਂਗੀ ਹੁਣ ਤਾਂ ਸਾਢੇ ਦਸ ਤਾਂ ਹੋ ਗਏ, ਫਿਰ ਡੋਲਣੀ ਚ ਹੋਰੀ ਹੋ ਜੂ।
ਹੋਰ ਆਪਾਂ ਪਰੇ ਜਾਣਾ ਹੁਣ, ਹੋਰ ਠੰਡੀ ਹੋ ਜੂਗੀ। ਜੱਗ ਜਸ਼ਨ ਦੇ ਡੈਡੀ ਵਾਸਤੇ ਰੱਖਿਆ ਜੀ ਘਰੇ, ਕੱਲ ਤਾਂ ਅਸੀਂ ਜੱਗ ਲਿਆਂਆਂ ਸੀਗੀਆਂ, ਕਿਉਂਕਿ ਫਿਰ ਉਹਨਾਂ ਦਾ ਆਈ ਨਹੀਂ ਪਤਾ ਕਦੋਂ ਆਉਣਗੇ, ਫਿਰ ਉਦੋਂ ਆ ਕੇ ਘਰ ਦੀ ਚਾਹ ਬਣਾ ਉਹਨਾਂ ਨੂੰ ਸਰਦਾ ਨਹੀਂ, ਚਾਹ ਉਹਨਾਂ ਨੇ ਪੀਣੀ ਪੀਣੀ ਆ ਕੇ। ਤੇ ਕਿਸੇ ਦੀ ਉਹ ਵੀ ਜਸ਼ਨੇ ਵਰਗੇ ਆ ਜਮਾਂ, ਚਾਹ ਨਹੀਂ ਪਸੰਦ ਕਰਦੇ ਜਮਾਂ ਵੀ ਕਿਸੇ ਦੀ ਵੀ। ਤੇ ਅੱਗੇ ਮੰਮੀ ਮਾਮੇ ਕੇ ਗਈ ਆ, ਆਖੀ ਜਾਂਦੀ ਸੀ, ਕਹਿੰਦੀ ਮੈਨੂੰ ਚਾਹ ਨਹੀਂ ਪਸੰਦ ਆਈ।
ਪਰ ਮੈਂ ਤਾਂ ਚਾਹ ਸਵਾਦ ਸਵਾਦ ਹੀ ਲੱਗੀ ਮੈਂ ਤਾਂ ਜਮਾਂ,
ਹੂੰ
ਮੈਂ ਤਾਂ ਹੀ ਲੱਗੇ ਵੀ ਵੀ ਚਾਹ ਪੀਤੀ ਨੀ।
ਹੂੰ ਗਾਈਆਂ ਦੇ ਦੁੱਧ ਦਾ ਦੁੱਧ ਦਾ ਤੇ ਮੈਂਸ ਦੇ ਦੁੱਧ ਦਾ ਫਰਕ ਹੁੰਦਾ ਜੀ ਹਨਾ। ਤੇ ਮੈਂਸ ਦੇ ਦੁੱਧ ਦਾ ਗੁੜ ਗੜ ਪਾ ਕੇ ਵੀ ਆਪਾਂ ਬਣਾ ਕੇ ਥੋੜੇ ਜਿਹੇ ਦੁੱਧ ਨਾਲ ਬਣ ਜਾਂਦੀ ਹੈ।
ਆਉਂਦੇ ਤਾਂ ਗੁੜ ਆ, ਪਰ ਐਵੇਂ ਉਹ ਗੱਲ ਨਹੀਂ ਬਣਦੀ ਨਾ।
ਹੂੰ ਹੂੰ ਚਲੋ ਜੀ, ਕੇਰਾਂ ਪੀ ਲਈਏ ਚਾਹ ਪਾਣੀ, ਤੇ ਭੈਣ ਭਰਾ ਸਾਰੇ ਪੀ ਲਓ ਚਾਹ, ਨਾਲੇ ਆ ਜਾਓ ਨਰਮਾ ਚਕਾ ਜਾਓ, ਅੱਜ ਨਿਮੇੜ ਦਈਏ ਕੰਮ।
ਹਜੇ ਤਾਂ ਕਿੱਥੇ ਆ, ਹਜੇ ਤਾਂ ਦੀਵਾਲੀ ਤੋਂ ਬਾਅਦ ਨਿਬੜੂਗਾ।
ਹਾਂ ਦੀਵਾਲੀ ਚੱਲ ਆ ਤਾਂ ਫਿਕਰ ਨਿਬੜ ਜੂ ਮੰਮੀ, ਸਰੋਂ ਤਾਂ ਬੀਜ ਲੈਣਗੇ। ਚਲੋ ਜੀ, ਪੀ ਲਈਏ ਚਾਹ ਪਾਣੀ। ਲਓ ਜੀ, ਅੱਜ ਆਪਣਾ ਹੈਲਪਰ ਨਹੀਂ ਆਇਆ। ਕੱਲ ਤਾਂ ਕਹਿ ਕੇ ਗਈ ਸੀਗੀ ਸੁਨੇਹਾ ਆਉਂਗੀ ਆਦੀ, ਮੈਂ ਜਮੇ ਛੁੱਟੀ ਮਾਰ ਗਈ ਅੱਜ, ਕਿ ਨਹੀਂ ਮੰਮੀ?
ਇਹ ਵੀ ਮਾਰਦੀ ਸੀ ਟਾਈਮ ਨਾਲ।
ਹੋਰ ਐ ਹੋ ਜਾਂਦਾ ਜੇ ਆਪਾਂ ਚੱਲ ਅੱਜ ਸੁਨੇਹਾ ਆ ਗਿਆ, ਨਹੀਂ ਐ ਹੋ ਜਾਂਦਾ ਵੀ ਤਿੰਨ ਜਣੇ ਆ ਵੀ ਚੱਲ ਲਾ ਦਾਂਗੇ ਹਨਾ, ਵੀ ਰਹਿੰਦਾ।
ਹਾਂ, ਕੀ ਰਹਿੰਦਾ।
ਚਾਰ ਹੀ ਹੋ ਜਾਂਦੇ ਆਪਾਂ।
ਹਾਂ, ਇੱਕ ਤੁਸੀਂ ਆ ਗਏ ਸੀਗੇ ਉਧਰੋਂ ਝੋਨਾ ਸੁੱਟ ਕੇ ਉਹਨਾਂ ਦਾ।
ਹੋਰ
ਹੋਰ ਜਮੇ ਮਾਰਤਾ।
ਹੋਰ ਨਹੀਂ, ਅੱਜ ਲਾ ਤਾਂ ਦੇਵਾਂਗੇ ਜੀ।
ਉਹ ਤੋਂ ਤਾਂ ਹੀ ਚੁਗਿਆ ਜਾਂਦਾ ਹੁਣ ਨੂੰ, ਉਹ ਤੋਂ ਤਾਂ ਹੀ।
ਹੂੰ, ਕਿੰਨਾ ਨਿਬੜਦਾ ਹੋਊ ਤੇ ਮਾੜਾ ਮੋਟਾ ਰਹਿ ਜਾਂਦਾ, ਚਾਰ ਵਜੇ ਨਾਲ ਫਤਿਹ ਕਰ ਦਿੰਦੇ ਕੰਮ।
ਇਹ ਲੈ ਜਾਂਦਾ।
ਹੂੰ।
ਅੱਜ ਥੋੜਾ ਜਿਹਾ ਉੱਤੇ ਲੱਗੂ ਆਪਾਂ ਨੂੰ ਅੱਧਾ ਘੰਟਾ। ਚਲੋ ਅੱਜ ਤਾਂ ਇੱਧਰਲਾ ਤਾਂ ਨਿਬੇੜ ਕੇ ਉਹ ਕਰਾਂਗੇ, ਫਿਰ ਆ ਉਧਰੋਂ ਛਟੀਆਂ ਪੱਟਣੀਆਂ ਇਹਨਾਂ ਨੇ, ਇਹਨਾਂ ਦਾ ਇਹਨਾਂ ਦਾ ਕੰਮ ਰਹਿ ਜੂਗਾ ਆਪਣਾ ਜਿਹੜਾ ਆਹ ਨਿਬੜ ਜੂ, ਫਿਰ ਉਹ ਨਰਮਾ ਰਹਿ ਜੂਗਾ, ਉਹਨੂੰ ਚਲੋ ਦੀਵਾਲੀ ਤੋਂ ਬਾਅਦ ਚੁਗ ਲਓ। ਇਹ ਚ ਆਏ ਆ ਜੀ ਸਰੋਂ ਬੀਜਣੀ ਆ, ਉਹ 'ਚ ਤਾਂ ਕਣਕ ਹੀ ਬੀਜਣੀ, ਉਹ ਵੀ ਦੁਬਾਰੇ ਲਾਤਾ ਉਹ ਤਾਂ।
ਤਾਂ ਪਰਸੋਂ ਭਰ ਗਿਆ ਫੁੱਲ, ਫੇਰ ਪਾਣੀ ਦਾ ਭਰ ਗਿਆ ਜੀ।
ਹਾਂ
ਅਜੇ ਤਾਂ ਰਾਤ ਹੋਰ ਛੱਡਦੇ ਸੀਗਾ, ਮੈਂ ਕਿਹਾ ਨਹੀਂ ਛੱਡਣਾ।
ਇੱਧਰ ਬਾਹਲਾ ਖਰਾਬ ਸੀਗਾ ਜੀ, ਇੱਧਰ ਆਹ ਜਿਹੜੀ ਆਹ ਪਾਂਤ ਆ ਇਹ ਤਾਂ ਸੋਹਣੀ ਆ, ਇਹ ਤਾਂ ਫੁੱਟਾ ਵਧੀਆ ਮੋਟਾ ਮੋਟਾ ਦੋਨੇ ਹੱਥਾਂ ਨਾਲ ਚੁਗਣ ਵਾਲਾ। ਇੱਧਰ ਤਾਂ ਬਹੁਤ ਔਖਾ ਕਰ ਲਿਆਏ ਆ ਘੜੀਸ ਕੇ। ਇੱਧਰ ਆਹ ਠੀਕ ਹੈ, ਇਹ ਨਿਬੜੂ ਵੀ ਛੇਤੀ ਤੇ ਨਿਕਲੂ ਵੀ ਵੱਧ, ਕਿ ਨਹੀਂ ਮੰਮੀ?
ਹੋਰ ਕੁਝ ਨਹੀਂ ਨਿਕਲਿਆ।
ਉੱਧਰ ਤਾਂ ਕੁਛ ਨਹੀਂ ਨਿਕਲਿਆ, ਬਸ ਇੱਕ ਆਹ ਪਕਾਈ ਹੈ।
ਪਾਣਾ ਤੇ ਬਣ ਜਾਂਦਾ।
ਉਹੀ ਗੱਲ ਆ। ਚਲੋ ਜੀ, ਫੇਰ ਮਿਲਦੇ ਆ, ਚਾਹ ਚੂ ਕਰਾਂਗੇ ਘਰੇ ਜਾ ਕੇ ਦੋ ਵਾਲੀ। ਤੇ ਊਂ ਮੌਸਮ ਖੈਰ ਅੱਜ ਸੋਹਣਾ ਗਾ, ਹਵਾ ਚੱਲੀ ਆ।
ਹਵਾ ਚੱਲਦੀ ਹੈ।
ਹਾਂ ਹਵਾ ਚੱਲਦੀ ਆ, ਮੁੜ ਪਸੀਨਾ ਬਿਲਕੁਲ ਨਹੀਂ ਆਇਆ, ਕਾਹ ਜਿਹਾ ਨਹੀਂ ਆਇਆ। ਲਓ ਜੀ, ਹੋ ਗਿਆ ਫਤਿਹ, ਕੰਪਲੀਟ ਕਰਤਾ। ਕਿੰਨੇ ਵੱਜ ਗਏ ਦੇਖਿਆ ਟਾਈਮ?
ਦੇਖਿਆ ਨਹੀਂ।
ਚਲੋ ਜੀ, ਹੁਣ ਮੱਛਰ ਜਾਣਾ, ਛੱਡੀਆਂ ਛੱਡੀਆਂ ਵਾਲਾ ਕੰਮ ਰਹਿ ਗਿਆ ਜਸ਼ਨ ਦੇ ਡੈਡੀ ਦਾ, ਹੁਣ ਆਪਦਾ ਆਪੇ ਵਿਹਲਾ ਕਰ ਲੈਣ।
ਸਵੇਰ ਲੱਗ ਜੇ ਤਾਤੇ ਹੋ ਜੇ ਅੱਗੇ ਤੇ ਭਰੇ ਮਾਰੀ ਇਹਨਾਂ ਨੂੰ।
ਹੋਰ ਉਹੀ ਤਾਂ ਗੱਲ ਹੋਰ ਨਿਬੜ ਗਿਆ ਜੀ ਕੰਮ ਅੱਜ ਤਾਂ, ਹੋ ਗਿਆ ਫਤਿਹ।
ਪੱਟ ਦਿਆਂਗੇ ਫਿਰ।
ਬਸ ਘਰੇ ਜਾ ਕੇ ਦੇਖਦੇ ਆ ਦਾਲ ਸਬਜ਼ੀ ਕਾਹਦੀ ਤੇ
ਕਾਸੇ ਦੀ ਨੀ।
ਮੂੰਗੀ ਜਸ਼ਨ ਦੇ ਆਖਣ ਮੂੰਗੀ ਬਣਾ ਲਾਂਗੇ
ਹੋ ਸਮਾਨ ਪਾ ਕੇ,
ਟਮਾਟਰ ਪਾ ਕੇ
ਟਮਾਟਰ ਪਾ ਕੇ, ਪਿਆਜ਼ ਪਾ ਕੇ।
ਬੜੀ ਸਵਾਦ ਲੱਗਦੀ ਆ ਨਾ।
ਹਰੀ ਮਿਰਚ ਪਾ ਕੇ ਹਨਾ।
ਹੋਰ ਜਸ਼ਨ ਬਹੁਤ ਖਾਂਦਾ ਚਾਹ ਕੇ, ਕਹਿੰਦਾ ਮੰਮੀ ਜਦੋਂ ਹਰੀ ਮਿਰਚ ਤੇ ਟਮਾਟਰ ਆਉਂਦੇ ਆ ਨਾ, ਆ ਦੇਖੀ ਆਹ ਕੀ ਹੈ ਲੈ।
ਇਹਨੂੰ ਪਰੇ ਨੂੰ ਕਰ।
ਆਪਣੇ ਆਪਣੇ ਇਸ ਨਾ ਪਾਣੀ ਲੱਗਦਾ।
ਹੂੰ।
ਲਓ ਜੀ ਚੱਲੇ ਘਰਾਂ ਨੂੰ। ਮੰਮੀ ਓਲੇ ਹੋ ਜਾਂਦੇ ਆ, ਮੰਮੀ ਸਾਹਮਣੇ ਹੋ। ਲਓ ਜੀ ਇੰਨਾ ਨਰਮਾ ਚੁੱਕਿਆ ਤੇ ਚਲੋ ਇੱਧਰਲੇ ਕਿਆਰੇ ਜੇ ਫਤਿਹ ਹੋ ਗਏ। ਹੁਣ ਤੁਹਾਨੂੰ ਆਪਾਂ ਉਹ ਦਿਖਾਵਾਂਗੇ ਆਪਣਾ ਨਰਮਾ, ਉਹ ਕਿੰਨਾ ਚਿੱਟਾ ਹੋ ਰਿਹਾ, ਚਾਦਰ ਵਾਂਗੂ ਚਿੱਟਾ ਹੋ ਰਿਹਾ, ਉਹਦੇ ਪੱਤੇ ਵੀ ਝੜ ਗਏ।
ਸ਼ੇਰੂ,
ਹੂੰ ਉਹਦਾ ਇੰਝ ਹੀ ਕਰਦਾ ਹੁਣ ਭਲਾਂ ਦੀ ਨਾ ਹੁਣ ਲੱਗ ਜਗੇ ਤੇ ਫਿਰ ਵੀ ਆਪਣਾ ਚਾਰ ਵਜੇ ਦੇ ਨਾਲ ਕੰਪਲੀਟ ਹੋਇਆ।
ਓਏ ਸ਼ੇਰੂ, ਉਰੇ ਆ।
ਤੇ ਚਲੋ ਹੁਣ ਦੀਵਾਲੀ ਤੋਂ ਬਾਅਦ ਲੱਗ ਜਾਂਗੇ ਤੇ ਫਿਰ ਆਪਣਾ ਤਿੰਨ ਦਿਨਾਂ ਦਾ ਨਰਮਾ ਹੈ, ਹਨਾ ਮੰਮੀ?
ਆ ਜੀ ਨੀ।
ਹੂੰ ਲਓ ਜੀ ਸ਼ੇਰੂ ਆਪਣਾ ਨਾਲ ਨਾਲ ਰਹਿੰਦਾ ਹੈਗਾ, ਸਵੇਰੇ ਆ ਜਾਂਦਾ ਨਾਲ ਸਾਡੇ ਤੇ ਸਾਡੇ ਨਾਲ ਹੀ ਘਰੇ ਜਾਊਗਾ। ਆਇਆ ਸ਼ੇਰੂ, ਉਧਰੋਂ ਜਿੰਮੀ ਆਉਂਦਾ ਮਗਰ। ਚਾਰ ਜਣੇ ਆ ਅਸੀਂ, ਪੰਜ। ਜਸ਼ਨਾ ਵੀ ਆ ਗਿਆ ਸੀ, ਉਹ ਵੀ ਗਿਆ, ਫੋਨ ਫੜਾਉਣ ਆਇਆ ਸੀਗਾ। ਲਓ ਜੀ ਜਸ਼ਨ ਦੇ ਡੈਡੀ ਦਾ। ਕਿੰਨੀ ਕਿੰਨਾ ਕੁ ਹੋਊਗਾ ਨਰਮਾ, ਕਿੰਨਾ ਕੁ ਹੋਊਗਾ?
ਹੂੰ। ਪੈਂਤੀ ਕੁ ਕਿੱਲੋ।
ਹੋਊਗਾ। ਤੇ ਹੁਣ ਤੁਹਾਨੂੰ ਆਪਾਂ ਹੋ ਜੂ ਇੰਨਾ ਦਾ, ਤੁਹਾਨੂੰ ਆਪਾਂ ਆਪਣਾ ਦੂਜਾ ਨਰਮਾ ਦਿਖਾਉਣਾ ਜਿਹੜਾ ਚਿੱਟਾ ਹੋਇਆ ਪਿਆ। ਤੇ ਅੱਜ ਵਾਲੀ ਵੀਡੀਓ ਦਾ ਪਤਾ ਨਹੀਂ ਜੀ ਕਿੱਡੀ ਕੁ ਲੰਮੀ ਹੋ ਗਈ, ਕਿੱਡੀ ਕੁ ਨਿੱਕਾ ਜਵਾਕ ਚਲਾਈ ਜਾਂਦਾ ਦੇਖੀ ਸਕੂਟਰੀ। ਹੂੰ ਕਿਹਦਾ?
ਦੋਤਾ ਉਹਦਾ ਭਿੰਦਰ ਵਾਂਗ ਦਾ ਸ਼ਹਿਰੇ।
ਹੂੰ
ਹੂੰ।
ਲਓ ਜੀ ਆਹ ਸੀ ਆਪਣਾ ਨਰਮਾ,
ਇਹਦੇ ਤੋਂ ਤਾਂ ਵਧੀਆ।
ਦੇਖੋ ਨਾ ਚਿੱਟਾ ਹੋ ਰਿਹਾ ਨਰਮਾ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਵੇਂ ਬਲੌਗ ਦੇ ਨਾਲ।
ਇਹੋ ਜਿਹਾ ਨਰਮਾ ਹੀ ਹੋਊਗਾ।
ਆਹ ਨਰਮਾ ਚੁੱਕਣਾ ਆਪਾਂ ਦੀਵਾਲੀ ਤੋਂ ਬਾਅਦ।
ਇਹਦੇ ਨਾਲ ਦਾ ਦਸ ਪੰਦਰਾਂ ਕਿੱਲੇ ਨਰਮਾ ਹੋਊ।
ਤੇ ਹੋਰ ਇਹ ਤਾਂ ਜੀ ਐਂ ਲੱਗਦਾ ਮੰਮੀ ਹੁਣ ਲੱਗ ਚ ਗਿਆ ਨਾ।
ਬੱਲੇ ਬੱਲੇ।
ਚਲੋ ਜੀ ਕੱਲ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ
Bye bye.
ਸਤਿ ਸ਼੍ਰੀ ਅਕਾਲ ਜੀ, Bye bye ਜੀ।
Bye bye.